ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਿਆਸਤ ਦੇ ਵਿੱਚ ਉਬਾਲ ਆਇਆ ਹੋਇਆ। ਪਾਣੀ ਉਬਲੇ ਹੋਏ ਨੇ, ਪਾਣੀ ਤੱਤੇ ਹੋ ਚੁੱਕੇ ਨੇ। ਭਾਖੜਾ ਦਾ ਠੰਡਾ ਠਾਰ ਪਾਣੀ ਇੰਨੀ ਦਿਨੀ ਪੰਜਾਬ ਦੀ ਸਿਆਸਤ ਨੂੰ ਪੂਰੀ ਤਰ੍ਹਾਂ ਨਾਲ ਗਰਮ ਕੀਤੇ ਹੋਏ ਆ। ਪਰ ਇਸ ਸਭ ਕਾਸੇ ਦੇ ਵਿੱਚ ਉਹਨਾਂ ਲੋਕਾਂ ਦੀ ਚਰਚਾ ਨਹੀਂ ਹੋ ਰਹੀ ਜਿਹੜੇ ਲੋਕਾਂ ਨੇ ਮੁੱਖ ਭੂਮਿਕਾ ਨਿਭਾਈ, ਟੈਕਨੀਕਲ ਤੌਰ ਦੇ ਉੱਤੇ ਪੰਜਾਬ ਦੀ ਲੜਾਈ ਨੂੰ ਅੱਗੇ ਹੋ ਕੇ ਮੋਹਰੀ ਹੋ ਕੇ ਲੜਿਆ ਤੇ ਕਿਸੇ ਦਾਬੇ ਤੋਂ ਨਹੀਂ ਡਰੇ। ਉਹ ਅਧਿਕਾਰੀ ਕਿਹੜੇ ਨੇ, ਉਹ ਲੋਕ ਕਿਹੜੇ ਨੇ ਜਿਨ੍ਹਾਂ ਦੀ ਚਰਚਾ ਕਰਨੀ ਬਣਦੀ ਹੈ? ਮੈਂ ਉਹਨਾਂ ਦੀ ਚਰਚਾ ਤੁਹਾਡੇ ਨਾਲ ਜ਼ਰੂਰ ਕਰਨੀ ਚਾਹਾਂਗਾ ਕਿ ਆਖਰਕਾਰ ਉਹ ਅਧਿਕਾਰੀ ਕਿਹੜੇ ਨੇ, ਕਿਹੜੇ ਉਹ ਅਧਿਕਾਰੀ ਜਿਹੜੇ ਪੰਜਾਬ ਦੇ ਹੱਕ ਦੇ ਲਈ ਅੜ ਕੇ ਖੜ ਗਏ, ਉਹ ਪੰਜਾਬ ਦੇ ਸਪੂਤ ਕਿਹੜੇ ਨੇ, ਇਹਨਾਂ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇਣੀ ਹੈ। ਤੁਸੀਂ ਜੁੜੇ Lok Point News ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਪਾਣੀਆਂ ਦਾ ਮਸਲਾ ਕੋਈ ਨਵਾਂ ਨਹੀਂ, ਹਰ ਕੁਝ ਕੁ ਸਮੇਂ ਤੋਂ ਬਾਅਦ ਕੋਈ ਪੰਜਾਬ ਦੇ ਪਾਣੀਆਂ ਦਾ ਨਵਾਂ ਰਾਖਾ ਆ ਜਾਂਦਾ। ਕੈਪਟਨ ਅਮਰਿੰਦਰ ਆਏ, ਪ੍ਰਕਾਸ਼ ਸਿੰਘ ਬਾਦਲ ਆਏ, ਫਿਰ ਹੁਣ ਭਗਵੰਤ ਮਾਨ ਆਏ। ਹਾਲਾਂਕਿ ਆਉਂਦੇ ਜਾਂਦੇ ਰਹਿਣੇ ਨੇ, ਪਰ ਗੱਲ ਇਹ ਹੈ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਜਿਹੜਾ ਤਕਨੀਕੀ ਤੌਰ ਤੇ ਜਿਹੜੀ ਉਹਦੀ ਸਟੱਡੀ ਹੋਣੀ ਚਾਹੀਦੀ ਹੈ, ਜਿਹੜੇ ਉਸ ਦੇ ਤੱਥਾਂ ਨੂੰ ਘੋਖਣਾ ਚਾਹੀਦਾ ਤੇ ਪੰਜਾਬ ਦੇ ਕੇਸ ਨੂੰ ਜਿਹੜਾ ਤਗੜਾ ਕਰਕੇ ਰੱਖਣ ਦੀ ਲੋੜ ਹੈ, ਉਹ ਘਾਟ ਹਮੇਸ਼ਾ ਰੜਕਦੀ ਰਹੀ। ਪਰ ਇਸ ਵਾਰ ਉਸ ਘਾਟ ਦੇ ਵਿੱਚ ਥੋੜ੍ਹੀ ਕੁ ਕਮੀ ਆਈ। ਪੰਜਾਬ ਦੇ ਅਧਿਕਾਰੀ ਜਿਹੜੇ ਅਕਸਰ ਪਹਿਲਾਂ ਕਹਿ ਲਈਏ ਕਿ ਪੰਜਾਬੀ 'ਚ ਕਹਿੰਦੇ ਨੇ ਉਹਨੇ ਮੋਕ ਮਾਰਨਾ, ਉਹ ਮਾਰ ਜਾਂਦੇ ਸੀ, ਝੁਕ ਜਾਂਦੇ ਸੀ, ਦਾਬੇ 'ਚ ਆ ਜਾਂਦੇ ਸੀ। ਪਰ ਇਸ ਵਾਰ ਪੰਜਾਬ ਦੇ ਅਧਿਕਾਰੀਆਂ ਨੇ ਬਾਕਮਾਲ ਕੰਮ ਕੀਤਾ ਹੈ। ਹਾਲਾਂਕਿ ਉਹਨਾਂ ਦੀਆਂ ਅਗਲੀਆਂ ਪਿਛਲੀਆਂ ਕਾਰਗੁਜ਼ਾਰੀਆਂ ਤੇ ਨਹੀਂ ਮੈਂ ਜਾਣਾ ਚਾਹੁੰਦਾ, ਉਹ ਸਵਾਲਾਂ ਦੇ ਘੇਰੇ 'ਚ ਨੇ, ਖਾਸ ਕਰਕੇ ਕ੍ਰਿਸ਼ਨ ਕੁਮਾਰ ਹੋਣਾਂ ਦੀ। ਉਹਨਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਕਾਫੀ ਰੋਲੇ ਰਾਲੇ ਨੇ। ਪਰ ਮੈਂ ਤੁਹਾਨੂੰ ਦੱਸਦਾ ਕਿ ਕਿਵੇਂ ਕ੍ਰਿਸ਼ਨ ਕੁਮਾਰ ਨੇ ਪੰਜਾਬ ਦੇ ਪਾਣੀਆਂ ਦਾ ਕੇਸ ਤਕੜੇ ਹੋ ਕੇ ਲੜਿਆ ਤੇ ਅੱਜ ਹਰਿਆਣਾ ਬੈਕਫੁੱਟ ਤੇ ਹੈ। ਹਰਿਆਣਾ ਤਰਲੇ ਮਿੰਨਤਾਂ ਤੇ ਆਉਂਦਾ ਹੋਇਆ ਨਜ਼ਰ ਆ ਰਿਹਾ, ਜਿਹੜਾ ਅੱਜ ਤੋਂ ਦੋ ਦਿਨ ਪਹਿਲਾਂ ਬੜਕਾ ਮਾਰਦਾ ਸੀ, ਧੌਂਸ ਜਮਾ ਰਹੇ ਸੀ ਕੇਂਦਰ ਦੇ ਨਾਲ ਰਲ ਕੇ, ਧੌਣ ਤੇ ਗੋਡਾ ਰੱਖਣ ਦੀਆਂ ਚਾਲਾਂ ਚੱਲ ਰਹੇ ਸੀ, ਉਹ ਹੁਣ ਕਿਵੇਂ ਕਹਿ ਲਈਏ ਕਿ ਲਿਫਦੇ ਹੋਏ ਨਜ਼ਰ ਆ ਰਹੇ ਨੇ। ਮਸਲਾ ਕੁਝ ਇਸ ਤਰ੍ਹਾਂ ਹੈ, ਪੰਜਾਬ ਹਰਿਆਣੇ ਦਰਮਿਆਨ ਵਾਧੂ ਪਾਣੀ ਨੂੰ ਲੈ ਕੇ ਛਿੜੀ ਜੰਗ, ਪੰਜਾਬ ਦੇ ਅਫਸਰਾਂ ਨੇ ਜਿਹੜੇ ਹੈ ਇਸ ਜੰਗ ਦੇ ਵਿੱਚੋਂ ਨਾਇਕ ਹੋ ਕੇ ਨਿਕਲਦੇ ਨਜ਼ਰ ਆਏ। ਦਰਅਸਲ ਜਲ ਸਰੋਤ ਵਿਭਾਗ ਦਾ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਔਖ ਦੀ ਘੜੀ 'ਚ ਆਪਣੀ ਕਰਮ ਭੂਮੀ ਪੰਜਾਬ ਦੇ ਨਾਲ ਖੜਦੇ ਹੋਏ ਨਜ਼ਰ ਆਏ। ਕ੍ਰਿਸ਼ਨ ਕੁਮਾਰ ਨੇ ਹੀ ਜਿਹੜਾ ਬੀਬੀਐਮਬੀ ਬੋਰਡ ਦੀਆਂ ਵਧੀਕੀਆਂ ਦਾ ਡਟ ਕੇ ਵਿਰੋਧ ਕੀਤਾ। ਬੀਬੀਐਮਬੀ ਬੋਰਡ ਦੀ ਮੀਟਿੰਗ ਦੇ ਵਿੱਚ ਕੁੱਲ ਨੌਂ ਮੈਂਬਰਾਂ ਚੋਂ ਅੱਠ ਮੈਂਬਰ ਪੰਜਾਬ ਦੇ ਖਿਲਾਫ ਡਟ ਗਏ ਤਾਂ ਕ੍ਰਿਸ਼ਨ ਕੁਮਾਰ ਨੇ ਮੈਦਾਨ ਨਾ ਛੱਡਿਆ। ਬੋਰਡ ਨੇ ਹਾਲਾਂਕਿ ਹਰਿਆਣਾ ਨੂੰ ਵਾਧੂ ਪਾਣੀ ਦੇਣ ਦਾ ਫੈਸਲਾ ਕਰ ਲਿਆ ਸੀ, ਪਰ ਇਸ ਅਧਿਕਾਰੀ ਨੇ ਅੱਧੇ ਘੰਟੇ 'ਚ ਖਤਮ ਹੋਣ ਵਾਲੀ ਮੀਟਿੰਗ ਨੂੰ ਕਰੀਬ ਸਾਢੇ ਪੰਜ ਘੰਟੇ ਤੱਕ ਖਿੱਚ ਕੇ ਬਾਕੀ ਮੈਂਬਰਾਂ ਦੇ ਵੀ ਪੈਰ ਨਾ ਲੱਗਣ ਦਿੱਤੇ।
ਭਾਜਪਾ ਸ਼ਾਸਿਤ ਸੂਬਿਆਂ ਤੇ ਕੇਂਦਰੀ ਪ੍ਰਤੀਨਿਧਾਂ ਨੇ ਜਦੋਂ ਪੰਜਾਬ ਖਿਲਾਫ ਵੋਟ ਪਾਈ ਤਾਂ ਇਸ ਅਧਿਕਾਰੀ ਨੇ ਤੱਥਾਂ ਨੂੰ ਇੰਨਾ ਉਭਾਰਿਆ ਤੇ ਉਹਨਾਂ ਦੇ ਤੱਥਾਂ ਦੇ ਨਾਲ ਜਿਹੜਾ ਇਹ ਸਾਰੇ ਜਾਣੇ ਜਿਹੜੇ ਕਿ ਭਾਜਪਾ ਨਾਲ ਸੰਬੰਧਿਤ ਸੀ ਜਾਂ ਹਰਿਆਣਾ, ਦਿੱਲੀ, ਰਾਜਸਥਾਨ ਦੇ ਅਧਿਕਾਰੀ ਸੀ, ਉਹ ਉਹਨਾਂ ਨੂੰ ਕੋਈ ਜਵਾਬ ਨਹੀਂ ਔੜਿਆ। ਬੀਬੀਐਮਬੀ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਮੀਟਿੰਗ 'ਚ ਕਿਹਾ ਕਿ ਉਹ ਪੰਜਾਬ ਨੂੰ ਮੀਟਿੰਗ ਦੇ ਮਿੰਟਸ, ਯਾਨੀ ਕਿ ਕਾਰਵਾਈ ਜਿਹੜੀ ਰਜਿਸਟਰ ਤੇ ਲਿਖੀ ਹੁੰਦੀ ਹੈ, ਉਹ ਭੇਜ ਦੇਣਗੇ ਅਤੇ ਪੰਜਾਬ ਈਮੇਲ ਜ਼ਰੀਏ ਇਤਰਾਜ਼ ਦਾਇਰ ਕਰ ਦੇਵੇ। ਪਰ ਕ੍ਰਿਸ਼ਨ ਕੁਮਾਰ ਨੇ ਮੀਟਿੰਗ 'ਚ ਖੁਦ ਹੀ ਟਾਈਪ ਕਰਕੇ ਪੰਜਾਬ ਦੇ ਇਤਰਾਜ਼ ਲਿਖੇ। ਮੀਟਿੰਗ ਦੀ ਸਮੁੱਚੀ ਕਾਰਵਾਈ ਦਾ ਡੇਢ ਪੰਨਾ ਸੀਗਾ ਜਿਹੜਾ ਸਿਰਫ ਡੇਢ ਪੰਨੇ ਦਾ ਸੀ, ਪਰ ਕ੍ਰਿਸ਼ਨ ਕੁਮਾਰ ਨੇ ਉਹ ਤੋਂ ਦੁੱਗਣੇ ਇਤਰਾਜ਼ ਲਾ ਦਿੱਤੇ, ਯਾਨੀ ਕਿ ਤਿੰਨ ਪੰਨਿਆਂ ਦੇ ਉੱਤੇ ਆਧਾਰਿਤ ਇਤਰਾਜ਼ ਪੇਸ਼ ਕੀਤੇ। ਕ੍ਰਿਸ਼ਨ ਕੁਮਾਰ ਦੇ ਜ਼ਿਆਦਾ ਬੋਲਣ ਤੇ ਹਰਿਆਣੇ ਨੇ ਇਤਰਾਜ਼ ਵੀ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਜਾਂਦਾ ਹੈ ਕਿ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੂੰ ਥਾਪੜਾ ਦਿੱਤਾ ਹੋਇਆ ਤੇ ਮੁੱਖ ਮੰਤਰੀ ਦੀ ਨੰਗਲ ਫੇਰੀ ਨੇ ਵੀ ਜਲ ਸਰੋਤ ਵਿਭਾਗ ਦੇ ਅਫਸਰਾਂ ਦੇ ਹੌਸਲਿਆਂ ਨੂੰ ਥੋੜਾ ਕਹਿ ਲਈਏ ਕਿ ਬੁਲੰਦ ਕੀਤਾ। ਪੰਜਾਬ ਭਲੀ ਭਾਂਤ ਜਾਣੂ ਹੈ ਕਿ ਟੇਲਾਂ ਤੇ ਪਾਣੀ ਪੁੱਜਦਾ ਕਰਨ ਲਈ ਜਿਹੜੇ ਇਹਨਾਂ ਅਫਸਰਾਂ ਦਾ ਕਾਫੀ ਯੋਗਦਾਨ ਰਿਹਾ ਹੈ। ਦੂਜੇ ਨਾਇਕ ਹੋ ਨਿਬੜੇ ਭਾਖੜਾ ਡੈਮ ਦੇ ਉੱਤੇ, ਭਾਖੜਾ ਡੈਮ ਦੇ ਮੁੱਖ ਇੰਜੀਨੀਅਰ ਚਰਨਪ੍ਰੀਤ ਸਿੰਘ। ਚਰਨਪ੍ਰੀਤ ਸਿੰਘ ਨੇ ਬੜੀ ਦਲੇਰੀ ਦਿਖਾਈ ਤੇ ਜੁਰਤ ਦਿਖਾਈ ਜਦੋਂ ਹਰਿਆਣਾ ਸਰਕਾਰ ਨੇ ਤਬਾਦਲਾ ਕਰਕੇ ਜਿਹੜੇ ਬੰਦੇ ਨੂੰ ਭੇਜਿਆ, ਖਾਸ ਕਰਕੇ director water regulation Sanjeev Kumar ਤੇ ਇਤਰਾਜ਼ ਕੀਤਾ। ਚਰਨਪ੍ਰੀਤ ਸਿੰਘ ਇਸ ਸਮੇਂ ਬੀਬੀਐਮਬੀ ਵੱਲੋਂ ਜਿਹੜਾ ਭਾਖੜਾ ਜਿਹੜਾ ਭਾਖੜਾ ਡੈਮ ਦਾ ਮੁੱਖ ਇੰਜੀਨੀਅਰ ਨੇ ਚਰਨਪ੍ਰੀਤ ਸਿੰਘ, ਜਿਨ੍ਹਾਂ ਨੇ ਬੀਬੀਐਮਬੀ ਵੱਲੋਂ ਹਰਿਆਣਾ ਦੇ ਨਵੇਂ ਤੈਨਾਤ ਕੀਤੇ director water regulation Sanjeev Kumar ਤੇ ਇਤਰਾਜ਼ ਕੀਤਾ। ਉਸ ਕੋਲ ਕਿਹਾ ਕਿ ਇਸ ਅਹੁਦੇ ਦਾ ਕੋਈ ਤਜਰਬਾ ਹੀ ਨਹੀਂ ਹੈ ਤੇ ਨਾ ਹੀ ਉਹਨੇ ਜਿਹੜੀ ਜੁਆਇਨਿੰਗ ਹੈ ਉਹ ਸਹੀ ਤਰੀਕੇ ਨਾਲ ਕੀਤੀ ਹੈ, ਸਹੀ ਪ੍ਰਕਿਰਿਆ ਦਾ ਫੋਲੋ ਕਰਕੇ ਉਹਦੀ ਜੁਆਇਨਿੰਗ ਹੋਈ ਹੈ, ਇਸ ਕਰਕੇ ਉਹਦੇ ਹੁਕਮਾਂ ਨੂੰ ਜਿਹੜਾ ਉਹ ਨਹੀਂ ਮੰਨਣਗੇ ਤੇ ਉਹਨਾਂ ਨੇ ਸ਼ਰੇਆਮ ਇਸ ਦਾ ਜਿਹੜਾ ਜਵਾਬ ਜਿਹੜਾ ਉਹ ਦਿੱਤਾ। ਚਰਨਪ੍ਰੀਤ ਨੇ ਡੈਮ ਦੇ ਗੇਟ ਖੋਲ੍ਹਣ ਲਈ ਸੰਜੀਵ ਕੁਮਾਰ ਵੱਲੋਂ ਦਿੱਤੇ ਗਏ ਹੁਕਮ ਇਹ ਆਖ ਕੇ ਨਕਾਰ ਦਿੱਤੇ, ਠੁਕਰਾ ਦਿੱਤੇ ਕਿ ਸੰਜੀਵ ਕੁਮਾਰ ਨੇ ਨਾ ਤਾਂ ਉਹਨਾਂ ਕੋਲ ਢੁਕਵੀਂ ਪ੍ਰਕਿਰਿਆ ਤੋਂ ਹੈ ਤਾਂ ਜੁਆਇਨ ਹੀ ਕੀਤਾ ਅਤੇ ਇਸ ਮਗਰੋਂ ਬੀਬੀਐਮਬੀ ਨੇ ਆਪਣੇ ਹੁਕਮ ਵੀ ਬਾਈਪਾਸ ਕਰ ਦਿੱਤੇ। ਤੀਜਾ ਨਾਇਕ ਭਾਖੜਾ ਡੈਮ ਦਾ director water regulation Akashdeep Singh, ਇਹਨਾਂ ਦਾ ਤਬਾਦਲਾ ਰਾਤੋਂ ਰਾਤ ਕਰ ਦਿੱਤਾ ਗਿਆ। ਇਹਨਾਂ ਨੂੰ ਵਾਧੂ ਪਾਣੀ ਛੱਡਣ ਦੇ ਲਈ ਕਿਹਾ ਗਿਆ, ਪਰ ਇਹਨਾਂ ਨੇ ਨਹੀਂ ਛੱਡਿਆ। ਇਹਨਾਂ ਨੇ ਕਿਹਾ ਕਿ ਪੰਜਾਬ ਜਿੰਨਾ ਟਾਈਮ ਇੰਟੈਂਟ ਨਹੀਂ ਦਿੰਦਾ ਵਾਧੂ ਪਾਣੀ ਛੱਡਣ ਦਾ, ਓਨਾ ਟਾਈਮ ਮੈਂ ਪਾਣੀ ਨਹੀਂ ਛੱਡਾਂਗਾ ਤੇ ਇਹ ਇਸ ਨੂੰ ਬਾਈਪਾਸ ਕਰਨ ਦੀ ਗੱਲ ਹੋਈ। ਇਹਨਾਂ ਦਾ ਤਬਾਦਲਾ ਰਾਤੋਂ ਰਾਤ ਕੀਤਾ ਗਿਆ। ਪੰਜਾਬ ਦੇ ਵਿੱਚ ਇਸ ਤਬਾਦਲੇ ਤੋਂ ਬਾਅਦ ਅਸਲ 'ਚ ਮੁੱਦਾ ਭਖਿਆ ਕਿ ਕਿਵੇਂ ਧੱਕਾ ਕੀਤਾ ਜਾ ਰਿਹਾ ਹੈ, ਕਿਵੇਂ ਬਾਂਹ ਮਰੋੜੀ ਜਾ ਰਹੀ ਹੈ, ਧੌਣ ਤੇ ਗੋਡਾ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਇਹਨਾਂ ਦੀ ਬੇਨਤੀ ਦੇ ਉੱਤੇ ਤਬਾਦਲਾ ਕੀਤਾ, ਪਰ ਇਹਨਾਂ ਨੇ ਰਾਤ ਨੂੰ ਈਮੇਲ ਲਿਖ ਕੇ ਕਹਿਤਾ ਕਿ ਮੈਂ ਐਸੀ ਕੋਈ ਬੇਨਤੀ ਨਹੀਂ ਕੀਤੀ ਕਿ ਮੇਰਾ ਤਬਾਦਲਾ ਕਰ ਦਿਓ, ਤੇ ਉਸ ਤੋਂ ਬਾਅਦ ਮਾਹੌਲ ਹੋਰ ਭਖ ਗਿਆ। ਆਕਾਸ਼ਦੀਪ ਨੇ ਵੀ ਡੈਮ ਦੇ ਗੇਟ ਖੋਲ੍ਹਣ ਤੋਂ ਪੂਰੀ ਨਾ ਕੀਤੀ, ਜਿਸ ਕਰਕੇ ਉਹਨਾਂ ਦਾ ਤਬਾਦਲਾ ਹੋਇਆ। ਜਦੋਂ ਇਹ ਸਾਰਾ ਕੁਝ ਹੋ ਗਿਆ, ਪੰਜਾਹ ਘੰਟੇ ਲੰਘ ਗਏ, ਪਾਣੀ ਨਹੀਂ ਛੱਡਿਆ ਜਾ ਸਕਿਆ, ਤਾਂ ਬੀਬੀਐਮਬੀ ਜਾਂ ਜਿਹੜੀ ਉਹ ਕਹਿ ਲਈਏ ਕਿ ਗਰੋਹ ਹੈ, ਜਿਹਦੇ ਵਿੱਚ ਹਰਿਆਣਾ, ਰਾਜਸਥਾਨ, ਦਿੱਲੀ, ਫਿਰ ਹਰਿ ਕੇਂਦਰ ਦੇ ਪ੍ਰਤੀਨਿਧੀ ਨੇ, ਜਿਹੜਾ ਕੁੱਲ ਮਿਲਾ ਕੇ ਜਿਹੜਾ ਪੰਜਾਬ ਦੀ ਸੰਘੀ ਕੁੱਟਣ ਦਾ ਕੰਮ ਕਰਨ ਵਾਲੀ ਜਿਹੜੀ ਲੋਬੀ ਹੈ, ਪੰਜਾਹ ਘੰਟੇ ਤੋਂ ਬਾਅਦ ਵੀ ਜਦੋਂ ਪਾਣੀ ਨਹੀਂ ਛੱਡਿਆ ਗਿਆ ਤਾਂ ਪੰਜਾਬ ਦੇ ਐਕਸੀਅਨ ਅਮਿਤ ਸਹੋਤਾ ਦੇ ਦੁਆਲੇ ਹੋ ਗਏ। ਅਮਿਤ ਸਹੋਤੇ ਨੂੰ ਦਬਕੇ ਮਾਰਨੇ ਸ਼ੁਰੂ ਕੀਤੇ ਗਏ। ਅਮਿਤ ਸਹੋਤਾ ਨੇ ਬੀਤੀ ਕੱਲ ਪੂਰਾ ਦਿਨ ਅੜਿਆ ਰਿਹਾ ਤੇ ਉਸਨੇ ਡੈਮ ਦੇ ਗੇਟ ਖੋਲ੍ਹਣ ਤੋਂ ਇਨਕਾਰ ਕਰ ਦਿੱਤਾ ਅਤੇ ਤਿੰਨ ਤਿੰਨੋਂ ਅਧਿਕਾਰੀ ਇਸ ਸਮੇਂ ਡੈਪੂਟੇਸ਼ਨ ਤੇ ਨੇ। ਇਹ ਇੱਕ ਅਹਿਮ ਗੱਲ, ਪੰਜਾਬ ਦੇ ਇਹ ਨਾਇਕ ਹੋ ਬੜੇ ਨੇ, ਜੁਰਤ ਵਾਲੇ ਬੰਦੇ ਕਹਿ ਸਕਦੇ ਆ ਕਿ ਜਿਨ੍ਹਾਂ ਨੇ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ, ਦਬਕਿਆਂ ਦੀ, ਡਰਾਬਿਆਂ ਦੀ, ਬਦਲੀਆਂ ਦੀ। ਨਹੀਂ ਤਾਂ ਅਧਿਕਾਰੀ ਦੀ ਇੱਕ ਬਦਲੀ ਹੋ ਜੇ, ਅਧਿਕਾਰੀ ਸਾਹ ਚੜ ਜਾਂਦੇ ਨੂੰ ਕਿ ਕੀ ਹੋ ਗਿਆ, ਬਦਲੀ ਹੋ ਗਈ। ਪਰ ਕੋਈ ਪਰਵਾਹ ਨਹੀਂ ਕੀਤੀ, ਠੋਕ ਕੇ ਕੰਮ ਕੀਤਾ। ਕ੍ਰਿਸ਼ਨ ਕੁਮਾਰ ਦੇ ਸਿੱਖਿਆ ਵਿਭਾਗ ਜਾਂ ਹੋਰ ਵਿਭਾਗਾਂ 'ਚ ਕੀਤੀਆਂ ਜਿਹੜੀਆਂ ਤੇਰਾਂ ਪੰਦਰਾਂ ਜਿਹੜੇ ਉਹਨੇ ਕੰਮ ਕੀਤੇ ਆ, ਜਿਸ ਪ੍ਰਕਾਰ ਉਹਦਾ ਵਿਵਹਾਰ ਰਿਹਾ, ਮੈਂ ਉਹਦੇ ਨਾਲ ਕਦੇ ਸਹਿਮਤ ਨਹੀਂ ਰਿਹਾ, ਨਾ ਹੀ ਰਹਿਣਾ ਚਾਹੀਦਾ ਆ। ਉਹ ਕੋਈ ਬਹੁਤੀ ਤਸੱਲੀ ਵਾਲੀ ਗੱਲ ਨਹੀਂ ਹੈ। ਇਸ ਮਾਮਲੇ ਦੇ ਵਿੱਚ ਵੀ ਕ੍ਰਿਸ਼ਨ ਕੁਮਾਰ ਤੇ ਕਈ ਇਲਜ਼ਾਮ ਨੇ, ਇਹਦੇ ਬਾਰੇ ਵੀ ਕਈ ਗੱਲਾਂ ਨੇਗੀਆਂ ਕਿ ਕਿਸ ਤਰ੍ਹਾਂ ਨਾਲ ਕ੍ਰਿਸ਼ਨ ਕੁਮਾਰ ਦਬਕੇ ਮਾਰ ਕੇ ਕਹਿੰਦੇ ਰਹੇ ਕਿ ਕਾਗਜ਼ਾਂ 'ਚ ਪਾਣੀ ਪੂਰਾ ਕਰੋ ਕਿ ਅਸੀਂ ਇੰਨਾ ਪਾਣੀ ਵਰਤ ਲਿਆ, ਉਹ ਸਰਪਲਸ ਦਿਖਾਉਣ ਦੀ ਜਿਹੜਾ ਮਸਲਾ ਹੈ ਉਹ ਹੈ, ਇਹ ਸਾਰੀਆਂ ਚੀਜ਼ਾਂ ਨੇ। ਪਰ ਜਿਸ ਪ੍ਰਕਾਰ ਇਸ ਕੇਸ ਨੂੰ ਹੈਂਡਲ ਕੀਤਾ, ਮੈਂ ਇਸ ਕੇਸ ਹੱਦ ਦੀ ਹੱਦ ਤੱਕ ਉਹਨਾਂ ਦੀ ਗੱਲ ਕਰਨੀ ਚਾਹਾਂਗਾ ਕਿ ਜਿਸ ਪ੍ਰਕਾਰ ਉਹਨਾਂ ਨੇ ਇਸ ਕੇਸ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ, ਇਸ ਕੇਸ ਨਾਲ ਨਜਿੱਠਣ ਦੀ ਕੋਸ਼ਿਸ਼ ਕੀਤੀ, ਉਸ ਦੇ ਮੁਕਾਬਲੇ ਉਹਨਾਂ ਨੇ ਕਾਫੀ ਤਿਆਰੀ ਕਰਕੇ ਖੁਦ ਇੰਟਰਸਟ ਲਿਆ, ਤਿਆਰੀ ਕੀਤੀ, ਰੋਲਾ ਪਿਆ ਜਿੰਨਾ ਸਾਰਾ ਉਹਨੂੰ ਹੈਂਡਲ ਕੀਤਾ। ਕੱਲ ਕੇਂਦਰ ਨਾਲ ਹੋਈ ਮੀਟਿੰਗ ਦੇ ਵਿੱਚ ਵੀ ਸਾਰੇ ਲਾਜਵਾਬ ਕਰਤੇ। ਹਰਿਆਣੇ ਹਰਿਆਣੇ ਕੋਲੇ ਕੋਈ ਤੁਕ ਹੀ ਨਹੀਂ ਬਚੀ ਕਿ ਹਰਿਆਣਾ ਕਹਿੰਦਾ ਰਿਹਾ ਕਿ ਸਾਨੂੰ ਪਹਿਲਾਂ ਵੀ ਪਾਣੀ ਮਿਲਦਾ ਸੀ। ਜੇ ਪਹਿਲਾਂ ਮਿਲਦਾ ਸੀ ਤਾਂ ਕੋਈ ਗੱਲ ਨਹੀਂ, ਪਹਿਲਾਂ ਵਾਲੀ ਤਾਂ ਗੱਲ ਪਹਿਲਾਂ ਰਲ ਰਹਿ ਗਈ। ਤੁਸੀਂ ਅੱਜ ਦੀ ਗੱਲ ਕਰੋ ਕਿ ਸਾਡੇ ਅਸੀਂ ਵਾਧੂ ਪਾਣੀ ਕਿਉਂ ਦਈਏ। ਪ੍ਰਸ਼ਨ ਇਹ ਹੈ ਕਿ ਤੁਹਾਨੂੰ ਵਾਧੂ ਪਾਣੀ ਕਿਉਂ ਦਿੱਤਾ ਜਾਵੇ? ਪੀਣ ਲਈ ਪਾਣੀ ਮਨੁੱਖਤਾ ਦੇ ਆਧਾਰ ਦੇ ਉੱਤੇ ਅਸੀਂ ਤੁਹਾਨੂੰ ਦੇ ਰਹੇ ਹਾਂ, ਤੁਹਾਨੂੰ ਵਾਧੂ ਪਾਣੀ ਦੀ ਲੋੜ ਕਿਉਂ ਹੈ? ਕਿ ਤੁਹਾਨੂੰ ਆਦਤ ਪੈ ਚੁੱਕੀ ਹੈ, ਤੁਸੀਂ ਕੋਈ ਤੱਥ ਪੇਸ਼ ਨਹੀਂ ਕਰਦੇ, ਤੁਸੀਂ ਆਪਣੇ ਕੋਟੇ ਦਾ ਪਾਣੀ ਵਰਤ ਲਿਆ। ਡੈਮ ਦੇ ਵਿੱਚ ਪਹਿਲਾਂ ਹੀ ਪਾਣੀ ਨਹੀਂ, ਸਤਲੁਜ ਸੁੱਕਿਆ ਪਿਆ ਹੈ, ਸਤਲੁਜ ਦੇ ਵਿੱਚ ਪਾਣੀ ਪਹਿਲਾਂ ਹੀ ਨਹੀਂ ਹੈਗਾ, ਸਤਲੁਜ ਦਾ ਵਹਾਅ ਜਿਹੜਾ ਉਹ ਨੁਕਸਾਨਿਆ ਜਾ ਰਿਹਾ ਹੈ। ਇਹ ਸਾਰੇ ਖਿੱਤੇ ਦਾ, ਸਮੁੱਚੇ ਪੰਜਾਬ ਦਾ, ਚਾਹੇ ਲਹਿੰਦਾ ਚਾਹੇ ਚੜ੍ਹਦਾ, ਉਹਦਾ ਜਿਹੜਾ ਬਾਇਓਲੋਜੀਕਲੀ ਜਿਹੜੀ ਉਹ ਡਿਵਰਸਿਟੀ ਹੈ ਉਹਦੇ 'ਚ ਫਰਕ ਪੈ ਰਿਹਾ ਹੈ। ਐਨਵਾਇਰਮੈਂਟ ਜਿਹੜਾ ਪੂਰੇ ਦਾ ਪੂਰਾ ਉਹ ਇੱਕ ਇਕੋਲੋਜੀਕਲੀ ਜਿਹੜਾ ਆ ਉਹ ਇਫੈਕਟਡ ਹੋ ਰਹੀ ਹੈ। ਸਤਲੁਜ ਦੇ ਵਹਾਅ ਦਾ ਸਹੀ ਨਾ ਹੋਣਾ, ਰਾਵੀ ਦੇ ਵਹਾਅ ਦਾ ਸਹੀ ਨਾ ਹੋਣਾ ਬੜਾ ਇਫੈਕਟ ਹੈ, ਕਿਉਂਕਿ ਅਸੀਂ ਤਾਂ ਕੁਦਰਤ ਦਾ ਪਾਣੀ ਰੋਕਿਆ ਹੋਇਆ ਹੈ। ਅਸੀਂ ਤਾਂ ਡੈਮ ਦੇ ਜ਼ਰੀਏ ਕੁਦਰਤ ਦੇ ਵਹਾਅ ਨੂੰ ਰੋਕਿਆ ਹੋਇਆ ਹੈ। ਕੁਦਰਤ ਆਪਣੀ ਮਰਜ਼ੀ ਕਰਦੀ ਹੈ ਤਾਂ ਕੀ ਪਤਾ ਕਿਵੇਂ ਦਾ ਵਹਾਅ ਹੁੰਦਾ ਉਹਦਾ।
ਫਿਰ ਵੀ ਚਲੋ ਮਨੁੱਖੀ ਲੋੜਾਂ ਦੇ ਲਈ ਰੋਕਿਆ ਗਿਆ ਹੈ, ਬਿਜਲੀ ਦੇ ਲਈ, ਪਾਣੀ ਦੇ ਲਈ। ਗੱਲ ਇਹ ਹੈ ਕਿ ਸਾਰਾ ਪਾਣੀ ਤੁਹਾਨੂੰ ਦੇ ਦਿਓ ਤੇ ਦਰਿਆ ਸਤਲੁਜ ਸੁੱਕਾ ਰੱਖ ਲਓ। ਬਹੁਤ ਸਿਆਣੇ ਨਹੀਂ ਤੁਸੀਂ? ਤੁਹਾਡੀ ਇਸ ਸਿਆਣਪ ਨੂੰ ਕੌਣ ਦੇ? ਹਰਿਆਣੇ ਨੂੰ ਵੈਸੇ ਤਾਂ ਹਰਿਆਣੇ ਦਾ ਕੋਈ ਹੱਕ ਬਣਦਾ ਨਹੀਂ ਪੰਜਾਬ ਦੇ ਪਾਣੀਆਂ ਤੇ। ਪੰਜਾਬ ਦੇ ਪਾਣੀ ਨੇ ਰਿਪੇਰੀਅਨ ਐਕਟ ਦੇ ਅਧੀਨ ਵੀ ਕੋਈ ਹਰਿਆਣੇ ਦਾ ਹੱਕ ਨਹੀਂ ਬਣਦਾ। ਹਰਿਆਣਾ ਪੰਜਾਬ ਦੇ ਪਾਣੀ ਦੇ ਇੱਕ ਬੂੰਦ ਦਾ ਹੱਕਦਾਰ ਵੀ ਨਹੀਂ। ਚਲੋ ਸਰਕਾਰਾਂ ਨੇ ਹਲੇ ਤੱਕ ਜੋ ਗਲਤੀਆਂ ਕੀਤੀਆਂ ਨੇ, ਜਿਹਨੂੰ ਸੁਧਾਰਨ ਦੇ ਲਈ ਹੋਰ ਕੰਮ ਕਰਨ ਦੀ ਲੋੜ ਹੈ, ਜਿਹਨੂੰ ਸੁਧਾਰਨ ਦੇ ਲਈ ਜਿਹੜਾ ਸਾਰਾ ਕੁਝ ਸੈੱਟ ਕਰਨ ਦੀ, ਇੰਦਰਾ ਗਾਂਧੀ ਦੀਆਂ ਗਲਤੀਆਂ, ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀਆਂ, ਇਹਨਾਂ ਉਹਨਾਂ ਦੀਆਂ ਗਲਤੀਆਂ, ਜਿੰਨੀਆਂ ਵੀ ਗਲਤੀਆਂ ਨੇ, ਇਹ ਸਾਰੀਆਂ ਨੂੰ ਸੁਧਾਰਨ ਦੀ ਲੋੜ ਹੈ। ਪੰਜਾਬ ਦੀ ਵੰਡ ਤੇ ਦੁਬਾਰਾ ਆਉਣ ਦੀ ਲੋੜ ਹੈ ਕਿ ਉੱਥੇ ਕੀ ਕੀ ਗਲਤੀਆਂ ਹੋਈਆਂ, ਪੰਜਾਬ ਦੇ ਹੱਕਾਂ ਤੇ ਕਿਵੇਂ ਡਾਕਾ ਮਾਰਿਆ ਗਿਆ, ਇਹ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਵਿਚਾਰਨ ਦੀ ਲੋੜ ਹੈ। ਰਾਜਸਥਾਨ ਦਾ ਤਾਂ ਪਾਣੀ ਜਮਾਂ ਹੀ ਬੰਦ ਕਰ ਦੇਣਾ ਚਾਹੀਦਾ ਹੈ। ਜਿੰਨਾ ਟਾਈਮ ਰਾਜਸਥਾਨ ਪੰਜਾਬ ਦੇ ਪਾਣੀਆਂ ਦੀ ਰਾਇਲਟੀ ਨਹੀਂ ਦਿੰਦਾ, ਰਾਜਸਥਾਨ ਨੂੰ ਤਾਂ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ ਚਾਹੀਦੀ ਕਿ ਰਾਜਸਥਾਨ ਫ੍ਰੀ ਖਾਤੇ 'ਚ ਪੰਜਾਬ ਦਾ ਹਜ਼ਾਰਾਂ ਲੀਟਰ ਪਾਣੀ ਵਰਤ ਰਿਹਾ ਹੈ। ਕਿਹੜੇ ਮੂੰਹ ਨਾਲ ਵਰਤ ਰਿਹਾ? ਉਹਨੂੰ ਪਾਣੀ ਕਿਉਂ ਦਿੱਤਾ ਗਿਆ? ਉਹਦਾ ਤਾਂ ਕੋਈ ਅਧਿਕਾਰ ਹੀ ਨਹੀਂ ਸੀਗਾ ਇਸ ਪਾਣੀ ਦੇ ਉੱਤੇ। ਹਰਿਆਣਾ ਰਾਜਸਥਾਨ ਪੈਸੇ ਦੇਵੇ ਤੇ ਪਾਣੀ ਲਵੇ, ਸਿੱਧਮ ਸਿੱਧੀ ਤੇ ਸਪਸ਼ਟ ਜਿਹੀ ਗੱਲ ਹੈ। ਜਾਂ ਫਿਰ ਰਾਜਸਥਾਨ ਜਿਹੜੇ ਪੱਥਰ ਉੱਥੋਂ ਨਿਕਲਦੇ ਨੇ, ਜਿਹੜੇ ਖਣਿਜ ਰਾਜਸਥਾਨ ਚੋਂ ਨਿਕਲਦੇ ਨੇ, ਉਹਦੇ 'ਚ ਪੰਜਾਬ ਦੀ ਰਾਇਲਟੀ ਫਿਕਸ ਕਰ ਦੇਵੇ ਕਿ ਇੰਨੇ ਫੀਸਦੀ ਪੰਜਾਬ ਨੂੰ ਅਸੀਂ ਪੈਸੇ ਦੇਵਾਂਗੇ, ਉਹਦੇ ਵਿੱਚੋਂ ਤੇ ਜਿਹੜਾ ਪਾਣੀ ਆ ਉਹ ਸਾਡੇ ਤੋਂ ਲਈ ਚੱਲੇ, ਗੱਲ ਖਤਮ ਹੈ। ਪਰ ਤਾਰੀਫ ਕਰਨੀ ਬਣਦੀ ਹੈ ਪੰਜਾਬ ਦੇ ਇਹਨਾਂ ਆਗੂਆਂ ਦੀ, ਜਿਹੜੇ ਅਫਸਰਾਂ ਦੀ, ਜਿਹੜੇ ਖੜੇ, ਖਾਸ ਕਰਕੇ ਕ੍ਰਿਸ਼ਨ ਕੁਮਾਰ, ਜਿਨ੍ਹਾਂ ਨੇ ਕੇਸ ਨੂੰ ਤਕਨੀਕੀ ਤੌਰ ਤੇ ਮਜ਼ਬੂਤ ਕੀਤਾ, ਕਾਗਜ਼ਾਂ 'ਚ ਮਜ਼ਬੂਤ ਕੀਤਾ। ਚਾਹੇ ਅੱਜ ਅਦਾਲਤਾਂ 'ਚ ਵੀ ਚਲੇ ਜਾਵੇ ਹਰਿਆਣਾ ਸਰਕਾਰ, ਤਾਂ ਉਹਦੇ ਪੱਲੇ ਉੱਥੇ ਵੀ ਕੁਝ ਨਹੀਂ ਪੈਣਾ।